ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਵੇਂ ਬਲੌਗ ਦੇ ਸਵਾਗਤ ਹੈ। ਤੇ ਅੱਜ ਆਪਾਂ ਘਰੇ ਸੀਗੇ ਵਿਹਲੇ, ਘਰ ਵਾਲੀ ਨੇ ਲਾਏ ਪੋਚੇ ਤੇ ਨਾਲ ਬਣਾਈ ਮੱਕੀ ਦੀ ਰੋਟੀ। ਵਾਹ ਜੀ ਵਾਹ, ਸਵੇਰੇ ਸਵੇਰੇ ਮੱਕੀ ਰੋਟੀ ਦਹੀਂ ਨਾਲ ਖਾ ਕੇ ਨਜ਼ਾਰਾ ਆ ਜਾਂਦਾ। ਤੇ ਬੜੀ ਰੀਝ ਨਾਲ ਬਣਾ ਰਹੀ ਆ, ਪਰ ਬਣਾ ਲੈਂਦੀ ਹੱਥ ਤੇ ਵੀ। ਅੱਜ ਕਹਿੰਦੀ ਮੈਂ ਬਸ ਇੱਥੇ ਬਣਾਉਣੀ ਆ। ਪਸ਼ੂ ਨੂੰ ਪਾਏ ਪੱਠੇ ਤੇ ਪਿਲਾਇਆ ਪਾਣੀ। ਗਰਮੀ ਬਹੁਤ ਹੋ ਜਾਂਦੀ ਹੁਣ ਅੱਜ ਕੱਲ੍ਹ। ਗਰਮੀ ਹੋਣ ਦੇ ਬਾਵਜੂਦ ਵੀ ਪਸ਼ੂਆਂ ਨੂੰ ਪਾਣੀ ਤੇ ਪੱਖਾ ਪੁੱਖਾ ਲਾ ਕੇ ਐਨ ਥੱਲੇ ਬੰਨ੍ਹਣਾ ਪੈਂਦਾ ਪਸ਼ੂ ਨੂੰ। ਉਸ ਤੋਂ ਬਾਅਦ ਆਪਾਂ ਘਰ ਆ ਕੇ ਦੇਖੇ ਆਪਣੇ ਬਲੌਗ। ਵਾਚਿੰਗ ਟਾਈਮ ਹੋ ਰਿਹਾ ਪੂਰਾ, ਬਹੁਤ ਜ਼ਬਰਦਸਤ ਪ੍ਰੋਜੈਕਟ ਚੱਲ ਰਿਹਾ। ਤੇ ਬੀਬੀ ਕੌਸ਼ੱਲਿਆ ਜੀ ਆ ਗਏ, ਉਹਨਾਂ ਨੇ ਭਰਿਆ ਗੋਹਾ ਤੇ ਆਪਾਂ ਨਾਲ ਚੁਕਾਇਆ ਤੇ ਕੀਤੀ ਸਫਾਈ। ਫਿਰ ਬਣਾਏ ਚੌਲ, ਲੂਣ ਵਾਲੇ ਚੌਲ। ਚੌਲ ਬਣਾ ਕੇ ਤੇ ਆਪਾਂ ਦਹੀਂ ਨਾਲ ਲੈ ਖਾ। ਗਾਈਜ਼, ਤੁਸੀਂ ਵੀ ਖਾ ਲਓ ਸਾਰੇ ਚੌਲ, ਆ ਜਾਓ ਬਾਈ, ਜਲਦੀ ਜਲਦੀ ਪਹੁੰਚੋ। ਕੜਾਹੀ ਭਰ ਕੇ ਚੌਲਾਂ ਦੀ ਬਣਾ ਲਈ ਆਪਾਂ। ਸਾਰੇ ਜਣੇ ਪਹੁੰਚੋ ਤੇ ਖਾਓ ਤੇ ਆਨੰਦ ਮਾਣੋ ਲੂਣ ਵਾਲੇ ਚੌਲ। ਉਸ ਤੋਂ ਬਾਅਦ ਆਪਾਂ ਚੌਲ ਖਾ ਲਏ, ਨਾਲੇ ਬਣਾਈ ਚਾਹ। ਚਾਹ ਬਣਾ ਕੇ ਅੱਜ ਪਹਿਲੀ ਵਾਰੀ ਪੀਤੀ ਕਈ ਸਾਲਾਂ ਬਾਅਦ। ਦੁੱਧ ਹੀ ਚਾਹ ਕਾਹਦੀ ਸੀਗੀ। ਉਸ ਤੋਂ ਬਾਅਦ ਆਪਾਂ ਹੋ ਗਏ ਰੈਡੀ ਸ਼ੈਡੀ, ਨਹਾ ਧੋ ਕੇ ਮੈਡਮ ਨੂੰ ਲੈਣ ਜਾਣਾ ਸੀ, ਪੰਜ ਵੱਜ ਗਏ ਸੀ ਤੇ ਆਪਾਂ ਜੀ ਚੱਲ ਪਏ ਬੰਗਿਆਂ ਨੂੰ। ਬੰਗਿਆਂ ਜਾਂਦੇ ਜਾਂਦੇ ਆਪਾਂ ਬਣਾਈ ਵੀਡੀਓ। ਵੀਡੀਓ ਬਣਾ ਕੇ ਤੇ ਆਪਾਂ ਪਹੁੰਚ ਗਏ ਸ਼ਹਿਰ। ਸ਼ਹਿਰ ਪਹੁੰਚੇ ਤਾਂ ਬਹੁਤ ਜ਼ਿਆਦਾ ਰਸ਼। ਰਾਮਨਵਮੀ ਦੇ ਸੰਬੰਧ ਦੇ ਵਿੱਚ ਸ਼ੋਭਾ ਯਾਤਰਾ ਨਿਕਲ ਰਹੀ ਸੀਗੀ। ਸੰਗਤ ਦਾ ਹੜ੍ਹ ਤੇ ਬਹੁਤ ਜ਼ਿਆਦਾ ਸੰਗਤ। ਤੇ ਰਾਮਨਵਮੀ ਦੇ ਸੰਬੰਧ ਦੇ ਵਿੱਚ ਜਿਹੜਾ ਸ਼ੋਭਾ ਯਾਤਰਾ ਬੰਗਿਆਂ ਦੇ ਵਿੱਚ ਨਿਕਲ ਰਹੀ ਸੀ ਸੀਤਲਾ ਮੰਦਰ ਤੋਂ, ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਇਹ ਸ਼ੋਭਾ ਯਾਤਰਾ ਦੇ ਸੰਗਤ ਚਾਰ ਚੰਨ ਲਾ ਰਹੇ ਸੀ, ਬੈਂਡ ਵਾਜੇ ਵਾਲੇ। ਤੇ ਫਿਰ ਆਪਾਂ ਟੇਕਿਆ ਮੱਥਾ ਸ਼ੋਭਾ ਯਾਤਰਾ ਦੇ ਵਿੱਚ, ਲਿਆ ਪ੍ਰਸ਼ਾਦ ਤੇ ਬਣਾਈ ਵੀਡੀਓ। ਅਲੱਗ-ਅਲੱਗ ਪ੍ਰਕਾਰ ਦੀਆਂ ਝਾਕੀਆਂ ਤੇ ਨਾਲ ਆਪਣੇ ਸਾਰੇ ਵੀਰ ਟਰੈਕਟਰ ਟਰੈਲੀਆਂ ਵਾਲੇ, ਤੇ ਬਹੁਤ ਪਿਆਰੀ ਸ਼ੋਭਾ ਯਾਤਰਾ ਸੀਗੀ। ਸ਼ਹਿਰ ਦੇ ਵਿੱਚ ਚਾਰ ਚੰਨ ਲਾ ਰਹੇ ਸੀਗੇ ਤੇ ਰੌਣਕਾਂ ਬਖੂਬ ਬਖੂਬ ਬਣ ਰਹੀਆਂ ਸੀਗੀਆਂ। ਆਪਾਂ ਰਾਤ ਨੂੰ ਆਏ ਘਰੇ, ਘਰੇ ਆ ਗਏ ਆਪਾਂ ਤੇ ਘਰ ਵਾਲੀ ਕਹਿੰਦੀ ਆਪਾਂ ਤਾਂ ਅੱਜ ਜਾਣਾ ਲੰਗਰ ਛਕਣ, ਤੇ ਆਪਾਂ ਕੱਪੜੇ ਬਦਲ ਕੇ ਤੇ ਪਹੁੰਚ ਗਏ ਸ਼ਹੀਦਾਂ ਦੇ ਸਥਾਨ ਜੋ ਗਰਾਊਂਡ ਦੇ ਵਿੱਚ ਵਾ, ਉੱਥੇ ਲੰਗਰ ਛਕਣ। ਤੇ ਸੰਗਤ ਦਾ ਉੱਥੇ ਵੀ ਪੂਰਾ ਰਸ਼ ਸੀਗਾ ਤੇ ਆਪਾਂ ਕੀਤੀ ਵੇਟ। ਵੇਟ ਕਰ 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 ਕਰਕੇ ਫਿਰ ਆਪਾਂ ਜਦੋਂ ਆਪਣੇ ਬੰਦੇ ਪਹੁੰਚ ਗਏ, ਸਿੰਮੀ ਹੋਣੀ ਸਾਰੇ ਜਣੇ, ਤੇ ਬਲੌਗ ਤੋਂ ਬਹੁਤ ਡਰਦੇ ਵਿਪਨ ਹੋਣੀ। ਤੇ ਇਹ ਛਕ ਰਹੇ ਸੀ ਲੰਗਰ। ਲੰਗਰ ਤੇ ਵਿੱਚ ਬਹੁਤ ਵਧੀਆ ਕਾਸਟਰਡ ਦੇ ਨਾਲ ਲੰਗਰ ਚੱਲ ਰਿਹਾ ਸੀ। ਲੋਕਾਂ ਨੇ, ਸੰਗਤ ਨੇ ਹਨੇਰੀ ਠਾਲੀ ਹੋਈ ਸੀਗੀ ਕਾਸਟਰਡ ਵਾਲੀ। ਚਲੋ ਜੀ, ਉਸ ਤੋਂ ਬਾਅਦ ਆਪਾਂ ਅੱਗੇ ਘਰੇ ਪਿਲਾਇਆ ਡੋਗੀਆਂ ਨੂੰ ਦੁੱਧ ਤੇ ਫਿਰ ਆਪਾਂ ਚਲੇ ਗਏ ਅੰਦਰ ਤੇ ਅੰਦਰ ਜਾ ਕੇ ਲਾਏ ਪੰਮਾ ਡੂਮੇਵਾਲ ਸਾਹਿਬ, ਰਾਜਾ ਸਾਹਿਬ ਦਾ ਪ੍ਰੋਗਰਾਮ।
ਨਿਰਭਉ ਨਿਰਵੈਰ ਹੈ, ਦਇਆਲੂ ਦਇਆਵੰਤ ਹੈ। ਪਤ ਝੜ ਕੋ ਹੜ ਹੈ, ਪਤ ਝੜ ਕੋ ਹੜ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ।